ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਢੋਟੀਆਂ, ਜ਼ਿਲ੍ਹਾ ਤਹਿਸੀਲ ਸ੍ਰੀ ਤਰਨਤਾਰਨ ਸਾਹਿਬ। ਓਨਰ ਵੀਰ ਹਰਜੀਤ ਸਿੰਘ ਉਹਨਾਂ ਦੇ ਘਰ ਆਏ ਹਾਂ ਦੋਸਤੋ। ਪਹਿਲਾਂ ਵੀ ਬਹੁਤ ਸਾਰੀਆਂ ਵੀਡੀਓ ਆਪਾਂ ਪਾਈਆਂ ਨੇ ਇਸ ਘਰੋਂ, ਪਸ਼ੂ ਤੁਹਾਨੂੰ ਦਿਖਾਉਂਦੇ ਰਹੀਦਾ ਰੂਟੀਨ ਦੇ ਵਿੱਚ। ਪਸ਼ੂ ਵਪਾਰ ਦਾ ਕਿੱਤਾ, ਕੋਈ ਦੋ ਚਾਰ ਨਗ ਜਿਹੜੇ ਆ ਆਏ ਗਏ ਰਹਿੰਦੇ ਆ, ਠੀਕ ਹੈ ਜੀ। ਬਾਕੀ ਆਪਣੀ ਸਮੇਂ-ਸਮੇਂ ਨਾਲ ਤੁਸੀਂ ਡਿਟੇਲ ਲੈਂਦੇ ਰਿਹਾ ਕਰੋ। ਅੱਜ ਇਸ ਵੀਡੀਓ ਦੇ ਵਿੱਚ ਦੋ ਮੱਝਾਂ ਝੋਟੀਆਂ ਤੁਹਾਨੂੰ ਦਿਖਾ ਦਾਂਗੇ। ਇੱਕ ਪਲੂਣ ਪਹਿਲਾ ਸੂਆ ਝੋਟੀ ਸੂਈ ਆ, ਇੱਕ ਮੱਝ ਤੁਹਾਨੂੰ ਗੱਭਣ ਤਿਆਰੀ ਦੇ ਵਿੱਚ ਦਿਖਾ ਦਾਂਗੇ, ਠੀਕ ਹੈ ਜੀ। ਦੋ ਹੀ ਪਸ਼ੂ ਆ, ਦੋਵਾਂ ਦੀ ਡਿਟੇਲ ਆਪਾਂ ਵੀਰ ਤੋਂ ਲੈ ਲਾਂਗੇ ਪੂਰੀ ਇਨਫੋਰਮੇਸ਼ਨ। ਤੇ ਬਾਕੀ ਮੇਰਾ ਵੀਰ ਵੀਡੀਓ ਦੇ ਨਾਲ ਐਂਡ ਤੱਕ ਜੁੜੇ ਰਹੋ, ਪੂਰੀ ਜਾਣਕਾਰੀ ਤੁਹਾਨੂੰ ਮਿਲ ਜੂਗੀ। ਇੱਥੇ ਆਣ ਕੇ ਕਿਸੇ ਭਰਾ ਨੇ ਚੋ ਚਵਾ ਕੇ ਆਪਣੀ ਤਸੱਲੀ ਕਰਨੀ ਹੈ ਤੇ ਸੂਏ ਸੂਏ ਪਸ਼ੂ ਨੂੰ ਦੋ ਟਾਈਮ ਤੇ ਗੱਭਣ ਪਸ਼ੂ ਆਪਣਾ ਚਾਰੇ ਥਣਾਂ ਦੀ ਤਿੱਪ ਤਪਾ ਕੇ ਤੁਸੀਂ ਤਸੱਲੀ ਕਰ ਸਕਦੇ ਜੇ। ਬੇਸ਼ੱਕ ਵੀਡੀਓ ਕਾਲ ਤੇ ਕਰਾ ਲਓ, ਦੂਰ ਨੇੜੇ ਵਾਲੇ ਵੀਰ ਆ ਸਕਦੇ ਹੋ ਤਾਂ ਬੇਸ਼ੱਕ ਆਪਣੇ ਹੱਥੀਂ ਤਸੱਲੀ ਕਰ ਲਿਓ, ਠੀਕ ਹੈ ਜੀ। ਤਰੀਕ ਅੱਜ ਨੋਟ ਕਰ ਲਓ, 16 ਦਸੰਬਰ ਨੂੰ ਕਿਸਾਨ ਵੀਰੋ ਆਪਾਂ ਇਹ ਵੀਡੀਓ ਬਣਾ ਰਹੇ ਹਾਂ। ਸਮਾਂ ਕੋਈ ਮਾਰਨਿੰਗ ਦੇ 11, 11:30 ਵਜੇ ਦਾ। ਆਓ ਕਰ ਲੈਂਦੇ ਹਾਂ ਗੱਲਬਾਤ, ਪੁੱਛਦੇ ਹਾਂ ਕੀ ਡਿਟੇਲ ਆ। ਬਾਕੀ ਨੌਸ਼ਹਿਰੇ ਪੰਨੂਆਂ ਤੋਂ, ਸਿਰੋਂ ਤੋਂ ਤਕਰੀਬਨ ਕੋਈ 5 ਕਿਲੋਮੀਟਰ ਦੀ ਦੂਰੀ ਤੇ ਪਿੰਡ ਢੋਟੀਆਂ। ਸਭ ਤੋਂ ਪਹਿਲਾਂ ਵੀਰ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਸਤਿ ਸ੍ਰੀ ਅਕਾਲ।
ਹੋਰ ਮਹਾਰਾਜ ਠੀਕ ਠਾਕ?
ਹਾਂਜੀ ਵਧੀਆ, ਚੜ੍ਹਦੀ ਕਲਾ ਸੰਧੂ ਸਾਹਿਬ।
ਤੇ ਅੱਛਾ ਵੀਰ, ਪਸ਼ੂ ਅੱਜ ਆਪਣੇ ਕੋਲ ਦੋ ਵਿਕਾਊ ਆ।
ਹਾਂਜੀ।
ਇੱਕ ਝੋਟੀ ਪਹਿਲਾ ਸੂਆ ਸੂਈ ਆ, ਇੱਕ ਮੱਝ ਆਪਣੇ ਕੋਲ ਗੱਭਣ ਤਿਆਰ ਹੀ ਹੈ ਤਕਰੀਬਨ।
ਹਾਂਜੀ ਹਾਂਜੀ। ਹਾਂਜੀ, ਗੱਭਣ ਤਿਆਰ। ਹਾਂਜੀ ਤਿਆਰ।
ਠੀਕ ਆ ਜੀ। ਤੇ ਮਾਲ ਇਸੇ ਤਰ੍ਹਾਂ ਫਿਰ ਆਈ ਜਾਈ ਜਾਂਦੇ ਪਸ਼ੂ?
ਹਾਂਜੀ, ਆਈ ਜਾਈ ਜਾਂਦਾ ਜੀ ਸੰਧੂ ਸਾਹਿਬ।
ਠੀਕ ਆ, ਠੀਕ ਆ। ਤੇ ਬਾਕੀ ਐਨ ਚਵਾਈ ਚਬੂਈ ਦੀ ਝੋਟੀ ਚੰਗੀ ਓਕੇ ਪਾਸ?
ਹਾਂਜੀ, ਚਵਾਈ ਦੀ ਸੰਧੂ ਸਾਹਿਬ ਇਹ ਓਕੇ ਆ ਝੋਟੀ। ਇਹ ਥੋੜਾ ਜਿਹਾ ਨਾ ਤੁਹਾਨੂੰ ਪਤਾ ਅੱਜ ਤੀਜਾ ਕੁ ਦਿਨ ਜੇ ਤੇ ਥੋੜੀ ਕੁ ਔਲ ਕਰਦੀ ਮਨਾਉਂਦੀ ਆ।
ਹਾਂਜੀ। ਪਹਿਲਣ ਝੋਟੀ ਹੋਣ ਕਰਕੇ।
ਪਹਿਲਾਂ ਝੋਟੀ ਆ ਤੇ ਔਲ ਥੋੜਾ ਮਨਾਉਂਦੀ ਆ ਤੇ ਪਿਛਲੀਆਂ ਲੱਤਾਂ ਨੂੰ ਮਾੜਾ ਜਿਹਾ ਵੰਗਾ ਪਾ ਕੇ ਤੇ ਫਿਰ ਚੋਈਦੀ ਆ, ਫਿਰ ਨਹੀਂ ਉਹ ਮਾਸਾ ਭੋਰਾ ਨਹੀਂ ਔਲ ਕਰਦੀ। ਹਾਂਜੀ।
ਬਾਕੀ ਬੱਚਾ ਬੁੱਚਾ ਇਸੇ ਤਰ੍ਹਾਂ ਲੈ ਲੈਂਦੀ ਹੈ?
ਹਾਂਜੀ ਹਾਂਜੀ, ਬੱਚਾ ਬੱਚਾ ਲੈਂਦੀ ਆਰਾਮ ਨਾਲ।
ਠੀਕ ਆ।
ਹਾਂਜੀ।
ਲਓ ਦੋਸਤੋ, ਪਹਿਲਣ ਝੋਟੀ ਆ। ਸੋ ਨਾਰਮਲੀ ਸਾਰੇ ਭਰਾਵਾਂ ਨੂੰ ਪਤਾ ਹੀ ਹੈ, ਕਈ ਵਾਰ ਪਸ਼ੂ ਆਪਾਂ ਆਪ ਵੀ ਖੁਦ ਰੱਖੇ ਹੁੰਦੇ ਆ, ਔਂਸਰਾਂ ਝੋਟੀਆਂ ਜਾਂ ਕੱਟੀਆਂ ਤਿਆਰ ਕੀਤੀਆਂ ਹੁੰਦੀਆਂ। ਤਾਂ ਪਹਿਲਾ ਸੂਆ ਜਦੋਂ ਝੋਟੀਆਂ ਸੂੰਦੀਆਂ ਨੇ ਤੇ ਕਈ ਵਾਰਾਂ ਦਾ ਮਿਲ ਮਿਲਾਪ ਵਿੱਚ ਕੋਈ ਢਿੱਲ ਨਹੀਂ ਕਰਦੀਆਂ, ਕਰਮਾਂ ਵਾਲੀਆਂ ਠੰਡੀਆਂ ਧੀਰੀਆਂ ਵੀ ਹੁੰਦੀਆਂ ਨੇ। ਕਈ ਵਾਰਾਂ ਥੋੜਾ ਜਿਹਾ ਪਸ਼ੂ ਔਲ ਜੀ ਕਰ ਜਾਂਦਾ ਜਦੋਂ ਪਹਿਲਾ ਸੂਆ ਸੂੰਦੀਆਂ ਝੋਟੀਆਂ। ਤੇ ਇਹ ਥੋੜੀ ਜਿਹੀ ਔਲ ਹੈਗੀ ਆ ਝੋਟੀ ਦੇ ਵਿੱਚ, ਮਗਰਲੀਆਂ ਲੱਤਾਂ ਨੂੰ ਵੰਗਾ ਰੱਸੀ ਪਾ ਕੇ ਤੇ ਮਾੜਾ ਜਿਹਾ ਕੋਈ ਵੀ ਅੱਗੇ ਖੜ ਜਾਂਦਾ, ਕਿਉਂਕਿ ਦੂਜਾ ਤੀਜਾ ਤੇ ਨਹੀਂ ਹੋਇਆ ਇਸ ਝੋਟੀ ਨੂੰ ਅਜੇ ਸੂਈ ਨੂੰ, ਤੇ 2, 4, 5, 7 ਦਿਨਾਂ ਤੱਕ ਸਿੱਧੀ ਸੁੱਧੀ ਹੋ ਜਾਊਗੀ, ਠੀਕ ਹੈ ਜੀ। ਤੇ ਇਹਦੇ ਥੱਲੇ ਬੌਲਾ ਵੀਰ ਕਿੰਨਾ ਇਸ ਵਕਤ?
ਬੌਲਾ ਸੰਧੂ ਸਾਹਿਬ ਇਹਦੇ ਥੱਲੇ 7-8 ਲੀਟਰ ਆ ਜੀ।
8-7 ਕੁ ਲੀਟਰ।
ਹਾਂਜੀ, ਤੀਜਾ ਦਿਨ ਜਾਣ ਡਿਆ ਜਾ ਵੇਖੋ ਨਾੜੂ ਨਾਲ ਬੱਚੇ ਦਾ।
ਆਹ ਲਓ ਜੀ, ਨਾੜੂਆ ਨਾਲ ਆ ਬੱਚੇ ਦੇ, ਠੀਕ ਆ ਜੀ।
ਤੀਜਾ ਦਿਨ ਜੀ ਅੱਜ। ਹਾਂਜੀ।
ਸੋ ਮੇਲ ਕਾਫ ਆ, ਮਗਰ ਕੱਟਾ, ਠੀਕ ਆ ਜੀ। ਇੱਕ ਰੰਗ ਬਲੈਕ ਆਹ ਕੱਟਾ ਜੇ ਮਗਰ, ਤੇ ਝੋਟੀ ਦੀ ਆ ਫੇਸ ਕੁਆਲਿਟੀ ਆ, ਠੀਕ ਆ ਜੀ।
ਹਾਂਜੀ।
ਤੇ ਤਕਰੀਬਨ ਮੂੰਹੋਂ ਦੰਦੀ ਛਿੱਗੀ ਹੈ?
ਹਾਂਜੀ, ਛਿੱਗੀ ਜੀ।
ਮੂੰਹੋਂ ਦੰਦੀ ਛਿੱਗੀ ਆ।
ਹਾਂਜੀ।
ਬਾਕੀ ਆ ਸਿੰਗ ਬਣਾਵਟ ਜਿਹੜੀ ਆ ਤੁਸੀਂ ਕਰੋ ਚੈੱਕ, ਸ਼ਾਹੀ ਸ਼ੂਈ ਬਹੁਤ ਆ, ਮੱਥਾ ਬਿਲਕੁਲ ਬਲੈਕ। ਇਧਰ ਢਾਂਚਾ ਦੇਖੋ ਜੀ।
ਵੱਡੀ ਝੋਟੀ ਆ ਸੰਧੂ ਸਾਹਿਬ, ਉਦਾਂ ਦਾ ਇੱਕ ਰੰਗ ਵਾਲੀ ਵੱਡੀ ਝੋਟੀ ਜੇ ਵੇਖੋ, ਪਲੀ ਪੁਲੀ ਚੰਗੀ ਜੇ।
ਹਾਂ,
ਬਾਕੀ ਚਵਾਈ ਚਵਾਈ ਬਹੁਤ ਚੰਗੀ ਲੱਗੀ ਝੋਟੀ ਨੂੰ।
ਬਰਾਬਰੂ ਦੀ ਆਪਣੇ ਵੀਰ ਬਿਲਕੁਲ ਪੋਲੀ ਆ।
ਹਾਂਜੀ ਹਾਂਜੀ, ਪੋਲੀ ਆ ਜੀ।
ਠੀਕ ਹੈ ਜੀ। ਲਓ ਦੋਸਤੋ, ਝੋਟੀ ਚੰਗੀ ਆ। ਉਹਨਾਂ ਵੀਰਾਂ ਖਿਡਾਰੀ ਵੀਰ ਜਿਹੜੇ ਥੋੜੇ ਜਿਹੇ ਕਾਰੀਗਰ ਵੀਰ ਨੇ, ਠੀਕ ਹੈ ਜੀ, 2-4 ਦਿਨ ਸਾਰੇ ਭਰਾਵਾਂ ਨੂੰ ਪਤਾ ਵੀ ਹੱਥ ਉੱਤੇ ਥੋੜੇ ਜਿਹੇ ਭੰਨਣੇ ਪੈਂਦੇ ਆ ਪਸ਼ੂ ਦੇ ਨਾਲ, ਠੀਕ ਹੈ ਜੀ। ਤੇ ਆ ਜਾਊਗੀ ਕਰਮ ਵਾਲੀ, ਠੀਕ ਹੈ ਜੀ। ਬੱਚਾ ਮਗਰ ਲਵੀ ਝੋਟੀ ਆ ਤੇ ਬਿਲਕੁਲ ਬੱਚਾ ਤੁਹਾਨੂੰ ਆਪਾਂ ਦਿਖਾਈ ਦਿੱਤਾ, ਨਾੜੂਏ ਤੇ ਬੱਚਾ। ਤੇ 8-7 ਲੀਟਰ ਹੋਊਗਾ ਬੌਲਾ ਕਿੰਨਾ ਕੁ?
ਹਾਂਜੀ ਸੰਧੂ ਸਾਹਿਬ, 7-8 ਲੀਟਰ ਪੂਰਾ।
8-7 ਲੀਟਰ ਹੈਗਾ।
ਹਾਂਜੀ ਹਾਂਜੀ, ਅੱਜ ਤੀਜਾ ਦਿਨ ਜਾਣ ਡਿਆ ਜੀ।
ਠੀਕ ਆ ਜੀ। ਠੀਕ ਆ ਜੀ। ਲਓ ਵੀ 8-7 ਲੀਟਰ ਬੌਲਾ, ਠੀਕ ਆ ਜੀ। ਸੋ ਉਲਟ ਬਹਿਣੀ ਵਾਲੀ ਸਾਈਡ ਤੇ ਆਪਾਂ ਤੁਹਾਨੂੰ ਦਿਖਾ ਦਿੰਦੇ ਆ। ਬਾਕੀ ਥਣ ਤੋਂ ਸਪੇਸ ਵੱਡ ਚੰਗੀ ਆ, ਇੱਕ ਸਾਰ ਥਣ ਆ, ਠੀਕ ਹੈ ਜੀ, ਇੱਕ ਸਾਰ ਹਵਾਨਾ ਚੱਡਾ। ਠੀਕ ਹੈ ਜੀ। ਲਿਆਓ ਤੋਰ ਕੇ ਦਿਖਾ ਦਈਏ ਜੀ, ਲਿਆਓ। ਸੋ ਬਾਕੀ ਪਿੱਠ ਪੁੜੇ ਦੀ ਬਹੁਤ ਵਧੀਆ, ਠੀਕ ਹੈ ਜੀ। ਵੈਸੇ ਪਸ਼ੂ ਚਲੋ ਇੱਕ ਵਾਰੀ ਸੂ ਸਵਾ ਕੇ, ਠੀਕ ਹੈ ਜੀ, ਸਿੱਧੇ ਸੁੱਧੇ ਹੋਣ ਦੇ ਵਿੱਚ ਹੀ ਹਫਤਾ 10 ਦਿਨ ਲੱਗ ਜਾਂਦੇ ਆ। ਤੇ ਫਿਲਹਾਲ ਝੋਟੀ ਦਾ ਤੁਸੀਂ ਰੋਹਬ ਰਾਬ ਕਰੋ ਜਾ ਕੇ, ਚੰਗੀ ਝੋਟੀ ਆ, ਹਾਈਟ ਮੀਡੀਅਮ ਕੋਈ ਵੀਰ ਮੰਨ ਸਕਦਾ ਤੇ ਪਲੀ ਪਲੀਤੀ ਪੂਰੀ ਆ, ਠੀਕ ਆ ਜੀ। ਸੰਭੀ ਸੁੰਭੀ ਚੰਗੀ ਆ, ਚੌੜਾ ਪਿੱਠ ਪੂੜਾ। ਲਿਓ ਜੀ, ਮੋੜ ਦਿਓ। ਬਾਕੀ ਲੇਵੇ ਹਵਾਨੇ ਦੀ ਬੜੀ ਸਾਫ ਸੁਥਰੀ ਆ।
ਹਾਂਜੀ ਹਾਂਜੀ ਸੰਧੂ ਸਾਹਿਬ, ਸਾਫ ਝੋਟੀ, ਬਾਕੀ ਚਵਾਈ ਵੀ ਬਹੁਤ ਚੰਗੀ ਲੱਗੀ ਆ।
ਹਾਂ, ਸਫਾਈ ਚ ਹਵਾਨਾ ਚੱਡਾ। ਠੀਕ ਆ, ਠੀਕ ਆ।
ਹਾਂਜੀ।
ਅੱਛਾ, ਇਹਦੀ ਡਿਮਾਂਡ ਵੀਰੇ ਕੀ ਕਰਤੀ ਆ, ਦਵਾਂਗੇ ਕਿੰਨੇ ਦੀ?
ਡਿਮਾਂਡ ਸੰਧੂ ਸਾਹਿਬ, ਇਹੋ ਜਿਹੀਆਂ ਝੋਟੀਆਂ ਤੁਹਾਨੂੰ ਪਤਾ ਵੀ ਇੱਕ 10 ਮੰਗੀ ਜਾਂਦੇ, ਲੱਖ ਮੰਗੀ ਜਾਂਦੇ ਆ।
ਆਹ
ਆਪਾਂ ਸੰਧੂ ਸਾਹਿਬ ਇਹਦੀ 95,000 ਡਿਮਾਂਡ ਜੀ।
95।
ਹਾਂਜੀ।
ਬਾਕੀ ਦੇ ਦਈਏ ਥੋੜੀ ਜਿਹੀ ਲੈਸ ਲੂਸ ਕਰਕੇ ਦੇ ਦਿਆਂਗੇ ਮਾਲ।
ਸੰਧੂ ਸਾਹਿਬ, ਹਾਂ ਨਾ ਜਿਹੜੀ 90,000 ਦੀ ਦੇ ਦਾਂਗੇ।
90 ਦੀ।
ਹਾਂਜੀ।
ਬਾਕੀ ਮੌਕੇ ਤੇ ਹੋ ਜਾਊਗਾ ਥੋੜਾ ਬਹੁਤਾ।
ਮੌਕੇ ਥੋੜੇ ਬਹੁਤ ਛੋੜ ਛੱਪਾ ਹੋ ਜਾਊਗਾ ਜੀ।
ਚਲੋ ਠੀਕ ਆ।
ਹਾਂਜੀ
ਲਓ ਵੀ ਮੌਕੇ ਤੇ ਥੋੜਾ ਬਹੁਤ ਦੋਸਤੋ ਮਾਣ ਤਾਨ ਹੋ ਜਾਊਗਾ, 90,000 ਲੈ ਦੇ ਵੀਰ ਕਹਿੰਦਾ ਵੀ ਦੇ ਦਿਆਂਗੇ, ਠੀਕ ਆ।
ਹਾਂਜੀ, ਵੇਖੋ ਵੱਡੀ ਝੋਟੀ ਆ, ਪਲੀ ਪੋਸੀ ਝੋਟੀ ਜੇ, ਵੇਖੋ ਪਹਿਲਾਂ ਝੋਟੀ ਨਾਲ ਛਿੱਗੀ ਜੇ।
ਹਾਂ, ਚੰਗੀ ਹੈ, ਠੀਕ ਆ ਜੀ।
ਹਾਂਜੀ
ਓਵਰਆਲ ਝੋਟੀ ਦੋਸਤੋ ਸਾਰੀ ਚੰਗੀ ਆ, ਕਿਸੇ ਪਾਸੇ ਨਹੀਂ ਖੁੰਝੀ ਗੀ। ਬਾਕੀ ਜਿਹੜੀ ਨਾਰਮਲ ਗੱਲ ਜੀ ਹੈਗੀ ਤੁਹਾਨੂੰ ਦੱਸ ਦਿੱਤੀ ਆ। ਕਈ ਵਾਰ ਸਾਰੇ ਭਰਾਵਾਂ ਨੂੰ ਮੁਸ਼ਕਲ ਜਿਹੜੀ ਉਹ ਕਈ ਵਾਰ ਫੇਸ ਕਰਨੀ ਪੈਂਦੀ ਹੈ ਪਲੂਣ ਪਹਿਲਾਂ ਝੋਟੀਆਂ ਦੇ, ਜਦੋਂ ਆਪਾਂ ਥੱਲੇ ਆਪਾਂ ਦੁੱਧ ਚੋਂਦੇ ਆ, ਬੌਲਾ ਚੋਂਦੇ ਆ, ਪਹਿਲੇ ਟੰਗ ਦੀਆਂ ਸੂਈਆਂ ਹੁੰਦੀਆਂ ਨੇ, ਠੀਕ ਆ ਜੀ, ਪਹਿਲੇ ਟਾਈਮ ਸੂਈਆਂ ਹੁੰਦੀਆਂ ਨੇ, ਉਹ ਤੁਸੀਂ ਆਪ ਅੰਡਰਸਟੈਂਡ ਕਰ ਲਿਓ।
ਹਾਂਜੀ
ਝੋਟੀ ਵੈਸੇ ਸਾਰੀ ਚੰਗੀ ਆ, ਸਾਫ ਸੁਥਰੀ ਆ। ਤੇ ਇੱਕ ਸੈਕਿੰਡ ਨੰਬਰ ਤੇ ਆਪਣੇ ਕੋਲ ਆ ਮੱਝ ਖੜੀ ਆ ਟੁੱਕੀ, ਤੇ ਇਹਦਾ ਸੂਆ ਕਿਵੇਂ ਆ?
ਹਾਂਜੀ ਹਾਂਜੀ। ਇਹਦਾ ਸੰਧੂ ਸਾਹਿਬ ਤੀਜਾ ਸੂਆ ਜੀ।
ਅੱਛਾ ਜੀ, ਤੇ ਸਮਾਂ ਲੈਂਦੀ ਕਿੰਨਾ ਕੁ ਜੀ?
ਹਾਂਜੀ। ਇਹ ਸਮਾਂ ਸੰਧੂ ਸਾਹਿਬ ਲੈ ਜੂ 2-3 ਦਿਨ ਜੀ।
2-3 ਦਿਨ।
ਹਾਂਜੀ।
ਲਓ ਵੀ, ਥੱਲਿਓ ਕਰਮ ਵਾਲੀ ਚੰਗੀ ਖੁੱਲਣ ਡਈ ਹੈ।
ਬਹੁਤ ਵੱਡੀ ਮੈਂਹ ਸੰਧੂ ਸਾਹਿਬ, ਥੱਲੇ ਸਾਫ ਸੁਥਰੀ ਝੋਟੀ ਮੈਂ ਜੀ।
ਆਹ ਦੇਖੋ ਜੀ। ਲਓ ਦੋਸਤੋ, ਹਵਾਨੇ ਚੱਡੇ ਦੀ ਇੱਕ ਬਣਤਰ ਤੁਸੀਂ ਕਰੋ ਚੈੱਕ, ਠੀਕ ਆ ਜੀ। ਅਜੇ ਲੈਂਦੀ ਆ ਦਿਨ 5-4 ਕੱਢ ਜੂ ਆਰਾਮ ਨਾਲ।
ਹਾਂਜੀ, ਲੈ ਜੂ ਸੰਧੂ ਸਾਹਿਬ, 4-5 ਦਿਨ ਤੇ ਆਰਾਮ ਨਾਲ ਲੈ ਜੂ ਕਰਮਾਂ ਵਾਲੀ।
ਠੀਕ ਹੈ।
ਹਾਂਜੀ।
ਬਿਲਕੁਲ ਸਿੰਗਲ ਹੱਡੀ ਦੇ ਵਿੱਚ ਦੋਸਤੋ, ਬਿਲਕੁਲ ਪਤਲੇ ਪਿੰਡੇ ਦੀ ਹੈ।
ਆ ਪਤਲੀ ਚਮੜੀ ਜਾਂ ਕਾਗਜ਼ ਵਰਗੀ ਚਮੜੀ ਜੇ।
ਆਹ ਵੇਖੋ, ਬਿਲਕੁਲ ਕਾਗਜ਼ ਵਰਗੀ ਸਕਿਨ ਆ।
ਇਹ ਸੰਧੂ ਸਾਹਿਬ ਆਵੇ ਢਿੱਲਾ ਢੁੱਲਾ ਹੋਰ ਕਰਮਾਂ ਵਾਲੀ ਨੇ ਬਣ ਜਾਣਾ ਜੀ।
ਹੂੰ ਹੂੰ
ਬਾਕੀ ਵੰਡ ਵੁੰਡ ਵੇਖੋ ਥਣਾਂ ਦੀ ਕਿੱਦਾਂ ਬਿਰਲਾ ਗਿੱਠ ਗਿੱਠ ਤੇ ਥਣ ਲੱਗਾ ਜੀ।
ਹੂੰ ਲਓ ਦੋਸਤੋ, ਚੌਂ ਕੰਨੀਆਂ ਤੋਂ ਤੁਹਾਨੂੰ ਆਪਾਂ ਪ੍ਰੋਪਰ ਦਿਖਾ ਦੇਣੀ ਆ। ਤੇ ਸਪੇਸ ਵੰਡ ਆਪਸੀ ਥਣਾਂ ਦੀ ਚੰਗੀ ਆ, ਸੂਆ ਵੀਰ ਕੋਈ ਤੀਜਾ ਮੰਨ ਲੇ, ਅੱਗੇ ਭਰਾ ਕਿਸੇ ਦੀ ਆਪੋ ਆਪਣੀ ਸਮਝ ਹੁੰਦੀ ਆ, ਠੀਕ ਆ ਜੀ। ਤੇ ਬਾਕੀ ਮੂੰਹ ਦੰਦ ਖੁਰ ਪੂਰੇ ਕਾਇਮ ਆ ਹੈ।
ਹਾਂਜੀ, ਕਾਇਮ ਕਾਇਮ ਸੰਧੂ ਸਾਹਿਬ।
ਠੀਕ ਹੈ ਜੀ। ਬਾਕੀ ਤਿੱਪਣ ਦੀ ਚਾਰੇ ਥਾਂ ਦੇ ਉੱਪਰ ਰਿਪੋਰਟ ਹੈ ਜੀ।
ਹਾਂਜੀ ਹਾਂਜੀ, ਓਕੇ ਹੈ ਜੀ, ਪੋਲੀ ਹੈ ਜੀ।
ਠੀਕ ਹੈ ਜੀ।
ਸੰਧੂ ਸਾਹਿਬ, ਜਿਹੜੇ ਵੀਰ ਭਰਾ ਨੇ ਖੜਨੀ ਆਪਣੇ ਆਣ ਕੇ ਤਸੱਲੀ ਕਰਕੇ ਖੜੇ।
ਆ ਬਿਲਕੁਲ, ਆ ਦੇਖੋ। ਠੀਕ ਹੈ ਜੀ। ਲਿਆਓ, ਇਹ ਵੀ ਖੋਲ ਕੇ ਦਿਖਾ ਦਈਏ, ਠੀਕ ਆ। ਬਾਕੀ ਵਜਨ weight ਕਿਸਾਨ ਵੀਰੋ ਪੂਰਾ ਹੈ ਇਸ ਮੱਝ ਦਾ, ਠੀਕ ਹੈ ਜੀ। ਵਜਨ weight ਪੂਰਾ, ਕਿਸੇ ਪਾਸਿਓਂ ਆਪਾਂ ਕਹੀਏ ਵੀ ਨਹੀਂ ਕੋਈ ਕਿੰਤੂ ਪਰੰਤੂ ਵਾਲੀ ਗੱਲ ਹੈਗੀ ਕਿ ਫਿਲਹਾਲ ਕਿਸੇ ਰਕਮ ਦਾ ਕੋਈ ਤਿੱਪਣ ਤਪਾਉਣ ਦੀ ਤੁਸੀਂ ਤਸੱਲੀ ਕਰ ਸਕਦੇ ਹੋ। ਬਾਕੀ ਭਾਰ ਪਿੱਛੇ ਦੀ ਆਪਣੀ ਗਾਰੰਟੀ ਤਸੱਲੀ ਆ।
ਹਾਂਜੀ ਹਾਂਜੀ, ਗਰੰਟੀ ਆਪਣੇ ਜੀ ਭਾਰ ਪਿੱਛੇ ਦੀ 3 ਦਿਨ ਦੀ ਜੀ ਸੰਧੂ ਸਾਹਿਬ।
ਲਓ ਜੀ, ਠੀਕ ਆ। ਬਾਕੀ ਵਿਖਾਲਾ ਪੱਧਰ, ਠੀਕ ਆ ਜੀ, ਵੇਖ ਕੇ ਵੀਰਾਂ ਨੂੰ ਪਤਾ ਲੱਗ ਹੀ ਜਾਣਾ। ਵਿਖਾਲਾ ਪੱਧਰ ਇੱਕ ਸਾਰ ਲੇਵਾ। ਸੋ ਚੌਂ ਗੁੱਠਾਂ ਤੋਂ ਕਰਮ ਵਾਲੀ ਇੱਕੋ ਜਿਹੀ ਆ ਫਿਲਹਾਲ, ਤੇ ਬਿਲਕੁਲ ਕਾਗਜ਼ ਵਰਗੀ ਪਤਲੀ ਸਕਿਨ ਆ, ਜਿਵੇਂ ਆਪਾਂ ਕਹਿ ਲਈਏ ਵੀ ਲਿਫਾਫਾ ਹੁੰਦਾ ਉਦਾਂ ਦੀ ਜਿਹੜੀ ਦੋਸਤੋ ਪਰਤ ਆ ਉੱਪਰ ਸਕਿਨ ਦੀ ਆ। ਲਿਆਓ ਵੀਰੇ, ਮੋੜ ਲਿਆਓ। ਠੀਕ ਆ। ਅੱਛਾ, ਇਹਦਾ ਮੁੱਲ ਕੀ ਕਰਦੇ ਪਏ ਆ, ਦਵਾਂਗੇ ਕਿੰਨੇ ਦੀ ਹੈ ਗੱਬਣ?
ਸੰਧੂ ਸਾਹਿਬ, ਮੁੱਲ ਇਹਦਾ ਵੀ ਭਾਵੇਂ ਕਰਾਉਣ ਨੂੰ ਭਾਵੇਂ ਲੱਖ ਕਰਾਈਏ।
ਹਾਂ,
ਸੰਧੂ ਸਾਹਿਬ, ਇਹਦਾ ਜਿਹੜਾ ਵਾ 88,000 ਦੀ ਦੇ ਦਾਂਗੇ।
88 ਦੀ।
ਹਾਂਜੀ।
ਬਾਕੀ ਜਾਇਜ਼ ਜਾਇਜ਼ ਕਰਦੇ ਆ ਜੀ, ਵਿੱਚੋਂ ਹੋਰ ਮਾਣ ਤਾਨ ਕਰਦੇ ਆ ਜੀ ਮੌਕੇ।
ਚਲੋ ਹੋਰ ਮੌਕੇ ਤੇ ਮਾਣ ਤਾਨ ਸੰਧੂ ਸਾਹਿਬ ਕਰ ਦਾਂਗੇ। ਚਲੋ ਭੈਣ ਭਰਾ ਇਹਦਾ।
ਖੁੱਲਾ ਕਰ ਕਰਕੇ ਦੇ ਦਿਓ ਜੀ ਵੀ ਕੋਈ ਭੈਣ ਭਰਾ ਮੁੜੇ ਨਾ, ਮਤਲਬ ਕਿ ਬਾਕੀ ਮੱਝ ਚੰਗੀ ਆ, ਚਲੋ ਦੁੱਧ ਵਾਲੀ ਮੱਝ ਆ, ਵੇਖ ਕੇ ਪਤਾ ਲੱਗ ਹੀ ਜਾਣਾ ਸਾਰਿਆਂ ਨੂੰ।
ਨਹੀਂ ਨਹੀਂ, ਮੁੜਦਾ ਨਹੀਂ ਸੰਧੂ ਸਾਹਿਬ, ਕੋਈ ਆਊਗਾ ਵੀਰ ਭਰਾ। ਹਾਂਜੀ, ਦੁੱਧ ਵਾਲੀ ਵੱਡੀ ਮੈਂ ਸੰਧੂ ਸਾਹਿਬ ਦੇਖੋ ਵਜਨ ਲੋਡ ਵੀ ਤੇ ਥੱਲੇ ਹੋਇਆ ਸਫਾਈਆਂ ਦੇ।
ਥੱਲਿਓਂ ਵੀ ਬਹੁਤ ਵਧੀਆ ਪੰਡਾ ਪਾਈ ਖੜੀ ਕਰਮਾਂ ਵਾਲੀ।
ਹਾਂਜੀ, ਹੁਣ ਤੇ ਚਲੋ ਭਰਿਆ ਭਾਂਡਾ ਕਰਮ ਵਾਲੀ, ਚਲੋ ਦੁੱਧ ਤਾਂ ਆਪਣਾ ਵੀਰ ਅੰਦਾਜ਼ਾ ਲਾ ਕੇ ਲਵੇ ਤੇ ਥੱਲਿਓਂ ਸਾਫ਼ ਆ।
ਆ ਬਿਲਕੁਲ ਥੱਲਿਓਂ ਸਾਫ ਆ।
ਹਾਂਜੀ।
ਲਓ ਵੀ ਭਰਾ, ਠੀਕ ਆ ਜੀ, ਦੁੱਧ ਮੇਰੇ ਵੀਰੇ ਹੋ ਗਿਆ ਸੇਵਾ ਦਾ ਵੀ, ਇਹ ਨਹੀਂ ਕੋਈ ਗੱਲ ਵੀ ਹਾਂ ਵੀ 15 ਦੇ ਦੂ, 14 ਦੇ ਦੂਗੀ, ਜੋ ਗੱਲ ਕਹਿਣ ਵਾਲੀ।
ਹਾਂਜੀ ਹਾਂਜੀ, ਬਾਕੀ ਵੀਰ ਜੀ ਦੁੱਧ ਸੇਵਾ ਦਾ ਜੇ।
ਬਾਕੀ ਕਰਮ ਵਾਲੀ ਸੇਵਾ ਕਰ ਲਓਗੇ, ਦੁੱਧ ਚੰਗਾ ਚਬਾ ਜਾਊਗੀ। ਹਵਾਨੇ ਲੇਵੇ ਦੀ ਮੇਨ ਗੱਲ ਮੁੱਕਦੀ ਆ ਵੀ ਸਾਫ ਸੁਥਰੀ ਆ ਹਵਾਨੇ ਲੇਵੇ ਦੀ, ਥਾਨ ਇੱਕੋ ਜਿਹਾ, ਬਾਕੀ ਤਿੱਪਣ ਚੰਗੀ ਆ ਤੇ ਭਾਰ ਪਿੱਛੇ ਦੀ ਕੋਈ ਜਿਹੜੀ ਆ ਗੜਬੜ ਨਹੀਂ ਹੈਗੀ ਕਿ ਬਾਕੀ ਫਿਲਹਾਲ ਆਪਣੀ ਨਰਕ ਪਰਖਾ ਤਸੱਲੀ ਤੁਸੀਂ ਜਿੱਦਾਂ ਮਰਜ਼ੀ ਇੱਥੇ ਆਣ ਕੇ ਕਰੋ, ਇਹ ਤੁਹਾਨੂੰ ਮਿਲ ਜੂਗੀ। ਠੀਕ ਹੈ ਜੀ, ਐਂਡ ਤੋਂ ਐਂਡ ਜਿੰਨਾ ਰੇਟ ਦੱਸਿਆ ਵਿੱਚੋਂ ਛੋਟ ਛੱਪਾ ਹੋ ਜਾਊਗਾ। ਤੇ ਇਹ ਅੱਜ ਦੋ ਹੀ ਨਗ ਨੇ ਵੀਰ ਆਪਣੇ ਕੋਲ, ਤੇ ਨੰਬਰ ਕਰ ਦਈਏ ਸਾਂਝੇ।
ਹਾਂਜੀ, ਦੋ ਹੀ ਸੰਧੂ ਸਾਹਿਬ ਨਾਲ।
81469
ਹਾਂਜੀ, 81469
53927।
53927। ਠੀਕ ਹੈ ਜੀ। ਲਓ ਦੋਸਤੋ, ਨੰਬਰ ਵੈਸੇ ਆਪਾਂ ਸਕਰੀਨ ਤੇ ਵੀ ਚੱਲਦੇ ਕਰ ਦਿੱਤੇ ਆ, ਨੰਬਰਾਂ ਤੇ ਕਾਲ ਕਰੋ, ਵਿਜ਼ਿਟ ਕਰੋ। ਠੀਕ ਹੈ ਜੀ, ਅੱਜ ਦੋ ਨਗ ਦਿਖਾਉਣੇ ਸੀਗੇ ਵੀਰ ਹਰਜੀਤ ਸਿੰਘ ਉਹਨਾਂ ਦੇ ਇਸ ਘਰੋਂ ਤੁਹਾਨੂੰ। ਤੇ ਪਸ਼ੂ ਜਿਹੜੇ ਆ ਡੇਲੀ ਰੂਟੀਨ ਦੇ ਵਿੱਚ ਆਉਂਦੇ ਰਹਿੰਦੇ ਆ। ਮੱਝਾਂ ਦੀ ਗੱਲ ਕਰ ਲਈਏ, ਵਹਿੜਾਂ ਹੋ ਗਈਆਂ, ਠੀਕ ਆ ਜੀ, ਪਸ਼ੂ ਹਰੇਕ ਤਰ੍ਹਾਂ ਦੇ ਆਉਂਦੇ ਰਹਿੰਦੇ ਆ। ਬਾਕੀ ਆਪਣਾ ਸੰਪਰਕ ਤੁਸੀਂ ਤਾਲਮੇਲ ਬਣਾ ਲਿਆ ਕਰੋ। ਠੀਕ ਆ ਜੀ, ਆਏ ਨਵੇਂ ਪਸ਼ੂਆਂ ਬਾਰੇ ਪੁੱਛ ਗਿੱਛ ਕਰਦੇ ਰਿਹਾ ਕਰੋ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।